ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਤਾਂ ਸਭ ਨੇ ਸੁਣੀ ਹੋਣੀ ਕਿ ਜਦੋਂ ਵੀ ਰੱਬ ਬੰਦੇ ਦੀ ਜਿਹੜੀ ਹੈਗਾ ਉਹ ਮੱਤ ਮਾਰਦਾ, ਨਾ ਕਿ ਰੱਬ ਕਿਸੇ ਦੇ ਲੱਤ ਮਾਰਦਾ। ਇਹ ਕਹਾਵਤ ਆਮ ਸੁਣੀ ਆ, ਕਈ ਇਹਨੂੰ ਕੋਈ ਕਿਸ ਤਰ੍ਹਾਂ ਸੁਣਾਉਂਦਾ, ਕੋਈ ਕਿਸ ਤਰ੍ਹਾਂ ਸੁਣਾਉਂਦਾ। ਇਹ ਮੈਂ ਕਿਉਂ ਕਿਹਾ, ਕਿਉਂ ਕਹਿਣ ਲੱਗਿਆ, ਇਸ ਤਰ੍ਹਾਂ ਦੀ ਵੀਡੀਓ ਮੈਂ ਲੈ ਕੇ ਤੁਹਾਡੇ ਕੋਲੇ ਇੱਕ ਹਾਜ਼ਰ ਹੋਇਆਗਾ। ਵੈਸੇ ਅਕਸਰ ਤਾਂ ਵੀਡੀਓ ਤੁਸੀਂ ਉਹਨਾਂ ਦੀਆਂ ਸੁਣਦੇ ਰਹਿੰਦੇ ਹੋ। ਕੌਣ ਨੇ ਉਹ, ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦਿੰਦੇ ਆ, ਫਿਰ ਤੁਸੀਂ ਆਪ ਹੀ ਜੱਜ ਕਰ ਲਓਗੇ।
ਆਹ ਜਿਹੜੀ ਨਸ਼ੇ ਦੀ ਕਹਾਣੀ ਹੈ, ਆਹ ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਆਮ ਆਦਮੀ ਪਾਰਟੀ।
ਦੁਬਾਰੇ ਸੁਣਾਉਣੇ ਆ, ਦੁਬਾਰੇ।
ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਅਕਾਲੀ ਦਲ। ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਅਕਾਲੀ ਦਲ।
ਇਹ ਵੀਡੀਓ ਜਿਹੜੀ ਹੈਗੀ ਆ ਸੁਖਬੀਰ ਬਾਦਲ ਦੀ, ਤੁਸੀਂ ਆਵਾਜ਼ ਪਛਾਣ ਲਈ ਹੋਣੀ ਜੇ ਤੁਹਾਨੂੰ ਤਸਵੀਰ ਨਹੀਂ ਨਜ਼ਰ ਆਈ। ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਆ 2-4 ਦਿਨਾਂ ਤੋਂ। ਚੱਲ ਮੈਂ ਸੋਚਿਆ ਸੀ ਯਾਰ ਕਿ ਇਹ ਤਾਂ ਰੋਜ਼ ਹੀ ਇਹੋ ਜਿਹਾ ਕੋਈ ਕੱਢ ਮਾਰਦਾ ਗਾ, ਤੇ ਪਰ ਜਿਹੜੀ ਵੀਡੀਓ ਲਗਾਤਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਰਹੀ ਆ। ਦੇਖੋ, ਬੰਦੇ ਦੇ ਕਹਿੰਦੇ ਹੁੰਦੇ ਆ ਨਾ, ਜਿਹੜੇ ਬੰਦੇ ਨੇ ਕਰਮ ਕੀਤੇ ਨੇ, ਪਾਪ ਕੀਤੇ ਨੇ, ਪੁੰਨ ਕੀਤੇ ਨੇ, ਜੋ ਵੀ ਕੀਤਾ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਚਾਹੇ ਤੁਹਾਤੋਂ ਲੱਖ ਲੁਕੋ ਲਿਆ, ਪਰ ਕਿਤੇ ਨਾ ਕਿਤੇ ਕਹਿੰਦੇ ਬੰਦੇ ਦੀ ਜ਼ਬਾਨ ਉੱਤੇ ਉਹ ਆਖਰ ਚੀਜ਼ ਆ ਹੀ ਜਾਂਦੀ ਆ। ਤੇ ਜਿਹੜਾ ਹੈਗਾ ਹੁਣ ਸੁਖਬੀਰ ਬਾਦਲ ਨੇ ਕਹਿ ਰਿਹਾ ਕਿ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਇਆ ਅਕਾਲੀ ਦਲ ਨੇ, ਫੇਰ ਕਹਿੰਦਾ ਨਹੀਂ ਨਹੀਂ, ਆਮ ਆਦਮੀ ਪਾਰਟੀ ਨੇ। ਇਹ ਤੁਸੀਂ ਵੀਡੀਓ ਤੁਹਾਨੂੰ ਲਗਭਗ ਸਾਰਿਆਂ ਨੇ ਸੁਣ ਹੀ ਲਈ ਦੀ ਹੋਣੀ। ਤੇ ਹੁਣ ਇਹਨਾਂ ਦੀ ਰੱਬ ਨੇ ਕੀ ਆ, ਮੱਤ ਮਾਰ ਦਿੱਤੀ, ਬੁੱਧੀ ਭ੍ਰਿਸ਼ਟ ਹੋ ਗਈ ਇਹਨਾਂ ਦੀ। ਹੁਣ ਇਹ ਲੋਕ ਹੁਣ ਇੱਕ ਮੱਛੀ ਵਾਂਗੂ, ਜਿਹੜੇ ਮੱਛੀ ਨਹੀਂ ਤੜਫਦੀ ਹੁੰਦੀ, ਜੋ ਪਾਣੀ 'ਚ ਆਪਾਂ ਬਾਹਰ ਕੱਢ ਲਈਏ ਉਹਨੂੰ, ਤੇ ਉਹ ਇਸ ਤਰ੍ਹਾਂ ਤੜਫ ਰਹੇ ਨੇ ਇਹ। ਇਹਨਾਂ ਨੇ ਨਸ਼ਾ ਸ਼ੁਰੂ ਕੀਤਾ, ਕੈਪਟਨ ਦੀ ਸਰਕਾਰ ਕੋਲ ਵਿੱਚ ਆਇਆ, ਉਸ ਤੋਂ ਬਾਅਦ ਹੁਣ ਸਰਕਾਰ ਦੇ ਵਿੱਚ ਵੀ ਜਿਹੜਾ ਚੱਲੀ ਜਾ ਰਿਹਾ ਹੈਗਾ, ਕੋਈ ਹੱਲ ਨਹੀਂ, ਕੋਈ ਤੋੜ ਨਹੀਂ। ਆਪਾਂ ਇਹ ਨਹੀਂ ਕਹਿੰਦੇ ਕਿ ਨਸ਼ਾ ਜਾਂ ਹੁਣੀ ਪ੍ਰਗਟ ਹੋ ਗਿਆ ਕੋਈ ਇਹ।
ਦੇਣ ਆ ਅਕਾਲੀਆਂ ਦੀ। ਅਕਾਲੀਆਂ ਤੋਂ ਬਾਅਦ ਝੂਠੀ ਸਹੁੰ ਖਾਧੀ ਗੁਟਕਾ ਸਾਹਿਬ ਦੀ, ਤਲਵੰਡੀ ਸਾਹਿਬ ਦਮਦਮਾ ਸਾਹਿਬ ਕੰਨੀ ਮੂੰਹ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ, ਤੇ ਉਹਦਾ ਵੀ ਜਿਹੜਾ ਬਿਸਤਰਾ ਗੋਲ ਹੋ ਗਿਆ। ਇਹੀ ਸਹੁੰ ਖਾ ਕੇ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਨਸ਼ੇ ਦਾ ਲੱਕ ਤੋੜਾਂਗੇ, ਨਸ਼ਾ ਅਸੀਂ ਉਹ ਕਰ ਦਾਂਗੇ, 24 ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਦਵਾ ਦਾਂਗੇ ਤੁਹਾਨੂੰ। ਨਸ਼ਾ ਦੁੱਗਣਾ ਤੋਂ ਤਿੱਗਣਾ ਹੋ ਗਿਆ, ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਕਹਿਣ ਦਾ ਭਾਵ ਕਿ ਜਿੰਨੀਆਂ ਜਿਹੜੀਆਂ ਸਰਕਾਰਾਂ ਨੇ, ਜਿੰਨੀਆਂ ਵੀ ਬਣ ਗਈਆਂ, ਚਾਹੇ ਅਕਾਲੀ ਦਲ ਆ, ਉਹਨਾਂ ਨੇ ਤਾਂ ਸਿੱਖ ਕੌਮ ਦਾ ਖੁਰਾ ਖੋਜ ਮਿਟਾਇਆ ਪੂਰਾ, ਪੂਰੀ ਅੱਡੀ ਚੋਟੀ ਦਾ ਲਾਇਆ ਜ਼ੋਰ ਬਾਦਲ ਨੇ, ਪ੍ਰਕਾਸ਼ ਬਾਦਲ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸਿੱਖ ਕੌਮ ਦੇ ਉੱਤੇ, ਸਿਰਫ ਆਪਣੀ ਕੁਰਸੀ ਖਾਤਰ ਕਿ ਮੈਂ ਮੁੱਖ ਮੰਤਰੀ ਬਣਿਆ ਰਹਾਂ, ਮੇਰੇ ਕੋਲ ਅਹੁਦੇ ਰਹਿਣ। ਪਰ ਉਹਨੇ ਕਦੇ ਸਿੱਖ ਕੌਮ ਦਾ ਦਰਦ ਨਹੀਂ ਸੁਣਿਆ ਵੀ ਸਿੱਖ ਕੌਮ ਦੇ ਨਾਲ ਮੈਂ ਕੀ ਕਰਕੇ ਜਾ ਰਿਹਾ ਤੇ ਮੈਂ ਇੱਥੋਂ ਕੀ ਲੈ ਜਾਣਾ। ਸਾਰਿਆਂ ਨੇ ਖਾਲੀ ਹੱਥ ਜਾਣਾ ਇੱਥੋਂ। ਨਾਲਾ ਪਤਾ ਹੈਗਾ ਨਾਲੇ ਸਾਰਿਆਂ ਨੂੰ ਇਹ ਗੱਲ ਦਾ ਕਿ ਨਾ ਸਾਡੇ ਨਾਲ ਧੀਆਂ ਪੁੱਤਰ ਜਾਣਾ, ਨਾ ਸਾਡੇ ਨਾਲ ਮਾਇਆ ਜਾਣੀ, ਨਾ ਸਾਡੇ ਨਾਲ ਕੁਛ ਹੋਰ ਜਾਣਾਗਾ। ਆਖਰ ਸੱਚਾਈ ਜਾਣੀ ਆ ਤੇ ਉਸ ਪਰਮਾਤਮਾ ਦਾ ਨਾਮ ਜਾਣਾਗਾ। ਤੇ ਤੁਸੀਂ ਜਿਹੜੀ ਇਹ ਸੁਖਬੀਰ ਬਾਦਲ ਦੀ ਆ ਗੱਲ ਜਿਹੜੀ ਹੁਣ ਇਹ ਪਾਗਲਾਂ ਵਾਂਗੂ ਨਹੀਂ ਹੁੰਦੇ, ਇੱਕ ਲੋਕ ਆਪਾਂ ਕਹਿ ਦਿੰਦੇ ਆ ਕਿ ਬੰਦਾ ਫਲਾਨਾ ਬੰਦਾ ਯਾਰ ਮੈਂਟਲ ਹੋ ਗਿਆ, ਇਹ ਮੈਂਟਲੀ ਵਾਲੇ ਵਾਂਗੂ ਅਪਸੈਟ ਹੋਏ ਹੋਏ ਨੇ। ਇਹਨਾਂ ਦੇ ਮੂੰਹ ਚੋਂ ਨਿਕਲਦਾ ਕੁਛ ਹੋਰ ਆ, ਪਰਮਾਤਮਾ ਕਢਾ ਦਿੰਦਾ ਸੱਚ ਆ, ਬੋਲਦੇ ਕੁਛ ਹੋਰ ਹੁੰਦੇ ਆ ਇਹ। ਹੁਣ ਇਹਨੇ ਆਪਣੀ ਜ਼ਬਾਨ ਦੇ ਵਿੱਚੋਂ ਕਿਹਾ ਕਿ ਅਕਾਲੀ ਦਲ ਨੇ ਜਿਹੜਾ ਨਸ਼ਾ ਘਰ ਘਰ ਪਹੁੰਚਾਇਆ, ਅਕਾਲੀ ਦਲ ਦੀ ਦੇਣ ਆ ਇਹ, ਜਿਹੜੇ ਕਿ ਮਜੀਠੀਏ ਉੱਤੇ ਆਰੋਪ ਲੱਗਦੇ ਰਹੇ। ਬੇਸ਼ੱਕ ਕੇਜਰੀਵਾਲ ਨੇ ਜਿਹੜਾ ਕੇਸ ਕੀਤਾ ਸੀ ਮਜੀਠੀਏ ਤੇ, ਮਜੀਠੀਏ ਨੇ ਕੇਸ ਕੀਤਾ ਸੀ, ਕੇਜਰੀਵਾਲ ਕਹਿੰਦਾ ਰਿਹਾ, ਬਾਅਦ ਚ ਕੇਜਰੀਵਾਲ ਜਿਹੜਾ ਮਾਫੀ ਮੰਗ ਜਾਂਦਾ ਗਾ। ਤੁਹਾਨੂੰ ਕਹਿਣਾ ਕਿ ਇਹਨਾਂ ਲੋਕਾਂ ਦਾ ਦੀਨ ਧਰਮ ਕੋਈ ਨਹੀਂ, ਇਹਨਾਂ ਨੂੰ ਸਾਰਿਆਂ ਨੂੰ ਜਿੰਨੇ ਹੈਗੇ ਨੇ ਇਹਨਾਂ ਨੂੰ ਕੁਰਸੀ ਪਿਆਰੀ ਆ। ਸਾਰੇ ਬੇਅਦਬੀ ਦੇ ਨਾਂ ਤੇ ਸਿਆਸਤ ਕਰ ਲਈ ਇਹਨਾਂ ਨੇ ਸਾਰਿਆਂ ਨੇ, ਪਾਰਟੀਆਂ ਤਿੰਨ ਬਦਲ ਗਈਆਂ, ਨਸ਼ਿਆਂ ਦੇ ਨਾਂ ਤੇ ਸਿਆਸਤ ਕਰ ਲਈ, ਧਰਮ ਦੇ ਨਾਮ ਤੇ ਸਿਆਸਤ ਕਰ ਲਈ, ਜਾਤਾਂ ਪਾਤਾਂ ਦੇ ਨਾਮ ਤੇ ਸਿਆਸਤ ਕਰ ਲਈ, ਪਰ ਵੰਡੀਆਂ ਪਾਉਣ ਵਾਲੇ ਹਮੇਸ਼ਾ ਖਤਮ ਹੋ ਜਾਂਦੇ ਨੇ। ਕਿਸੇ ਕੌਮ ਨੂੰ ਲੜਾਉਣਾ ਸਭ ਤੋਂ ਵੱਡਾ ਪਾਪ ਆ। ਆਪਾਂ ਕਹਿੰਦੇ ਨਾ ਜਾਨਵਰ ਨੂੰ, ਜੇ ਮੁਰਗਾ ਮੁਰਗੀ ਨੂੰ ਲੜਾਉਂਦੇ ਜਾਂ ਕੁੱਤਾ ਕੁੱਤੇ ਨਾਲ ਲੜਦੇ ਨੇ, ਆਪਾਂ ਕਈ ਲੋਕ ਸ਼ੌਂਕ ਰੱਖਦੇ ਆ, ਕੁੱਤਿਆਂ ਬਿੱਲਿਆਂ ਨੂੰ ਪਾਲਦੇ ਲੜਾਉਣ ਵਾਸਤੇ। ਲੜਾਉਣਾ ਵੀ ਇੱਕ ਬਹੁਤ ਵੱਡਾ ਪਾਪ ਆ ਤੇ ਜੁਰਮ ਆ।
ਤੇ ਜਿਹੜਾ ਜੁਰਮ ਜਿਹੜਾ ਸੰਵਿਧਾਨ ਦੇ ਦਾਇਰੇ ਦੇ ਵਿੱਚ ਆਉਂਦਾ, ਉਹ ਸਭ ਤੋਂ ਵੱਧ ਜਿਹੜੀ ਸੰਵਿਧਾਨ ਨੂੰ ਮੰਨਦੀ ਆ, ਸੰਵਿਧਾਨ ਦੀਆਂ ਸਹੁੰਆਂ ਖਾਂਦੀ ਆ ਸਰਕਾਰਾਂ, ਉਹ ਇੱਕ ਦੂਜੇ ਨੂੰ ਦੇਸ਼ ਨਾਲ ਲੜਾਉਣਾ ਚਾਹੁੰਦੀਆਂ, ਇੱਕ ਦੂਜੇ ਨੂੰ ਜਿਹੜਾ ਧਰਮਾਂ ਦੇ ਨਾਂ 'ਤੇ ਲੜਾਉਣਾ ਚਾਹੁੰਦੀਆਂ ਨੇ, ਜਾਤਾਂ ਪਾਤਾਂ ਦੇ ਨਾਂ 'ਤੇ ਲੜਾਉਣਾ ਚਾਹੁੰਦੀਆਂ ਨੇ, ਵੰਡੀਆਂ ਪਾਉਣਾ ਚਾਹੁੰਦੇ ਨੇ। ਕਦੇ ਕਿਸੇ ਨੇ ਕੋਈ ਬਿਆਨ ਦਿੱਤਾ, ਕਿਸੇ ਨੇ ਉੱਧਰ ਲੜਾਤਾ, ਕਿਸੇ ਨੇ ਉੱਧਰ ਲੜਾਤਾ। ਸਭ ਤੋਂ ਜਿਹੜੇ ਦੋਖੀ ਆਪਾਂ ਕਹਿ ਦਈਏ ਸਰਕਾਰਾਂ, ਜਿਹੜੇ ਅਹਿਮ ਰੋਲ ਨੇ ਇਹਨਾਂ ਦੇ ਸਰਕਾਰਾਂ ਦੇ। ਸੰਵਿਧਾਨ ਦਾ ਤਾਂ ਇੱਕ ਨਾਂ ਵਰਤ ਲੈਂਦੇ ਆ, ਇਹ ਸਹੁੰਆਂ ਚੁੱਕ ਲੈਂਦੇ ਆ, ਝੂਠੀਆਂ ਸਹੁੰਆਂ ਖਾ ਜਾਂਦੇ ਆ। ਇਹਨਾਂ ਦਾ ਕੋਈ ਦੀਨ ਧਰਮ ਨਹੀਂ। ਤੇ ਜਿਹੜਾ ਇਹਨਾਂ ਦਾ ਅੰਤ ਹੋਇਆ ਤੇ ਇਸ ਤੋਂ ਵੱਡਾ ਅੰਤ ਕੀ ਹੋਵੇਗਾ? ਜੇਕਰ ਹੁਣ ਲੋੜ ਆ ਅਕਾਲੀ ਦਲ ਬਾਦਲ, ਅਕਾਲੀ ਨਹੀਂ ਕਹਿੰਦਾ ਮੈਂ, ਅਕਾਲੀ ਦਲ ਬਾਦਲ ਤਾਂ ਨਹੀਂ ਆਉਂਦਾ ਮੁੜ ਕੇ, ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ ਜੇ ਸਿੱਖ ਕੌਮ ਚਾਹਵੇ, ਜੇ ਸਿੱਖ ਕੌਮ ਆਪਣੀ ਜ਼ਮੀਰਾਂ ਨੂੰ ਜਗਾਵੇ, ਆਪਣੀਆਂ ਮਰੀਆਂ ਹੋਈਆਂ ਜਿਹੜੀਆਂ ਜ਼ਮੀਰਾਂ ਉਹਨਾਂ ਦੇ ਵਿੱਚ ਜੇ ਸਾਹ ਪਾਵੇ, ਗੁਰੂ ਦਾ ਓਟ ਆਸਰਾ ਲੈ ਕੇ, ਕੀਤੀਆਂ ਭੁੱਲਾਂ ਨੂੰ ਬਖਸ਼ਾ ਕੇ, ਤੇ ਜੇਕਰ ਉਹ ਸੱਚ ਦੇ ਪੰਧੀ ਬਣਨਾ ਚਾਹੁੰਦੇ ਨੇ ਤਾਂ ਅਕਾਲੀ ਦਲ ਤਾਂ ਮੁੜ ਸੁਰਜੀਤ ਹੋ ਸਕਦਾ, ਪਰ ਬਾਦਲ ਦਲ ਨਹੀਂ। ਤੇ ਇਹਨਾਂ ਲੋਕਾਂ ਦੇ ਜਿਹੜਾ ਕੀਤਾ, ਇਹਨਾਂ ਨੇ ਮਨੁੱਖਤਾ ਦਾ ਘਾਣ ਕੀਤਾ, ਲੋਕਾਂ ਨੂੰ ਲੜਾਇਆ, ਲੋਕਾਂ ਨੂੰ ਪੁੱਤ ਨਸ਼ੇ ਤੇ ਲਾਏ ਨੇ ਜਿਨ੍ਹਾਂ ਨੇ, ਤੇ ਉਹਨਾਂ ਦਾ ਵੀ ਜਿਹੜਾ ਤੁਸੀਂ ਹਸ਼ਰ ਦੇਖੋਗੇ ਬਹੁਤ ਮਾੜਾ ਹੋਵੇਗਾ। ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਲਾਉਣਾ, ਕਿਸੇ ਨੂੰ ਕੁਰਾਹੇ ਪਾਉਣਾ, ਕਿਸੇ ਨਾਲ ਠੱਗੀ ਠੋਰੀ ਤੇ ਹੋਰ ਜਿਹੜਾ ਕੋਈ ਆਪਾਂ ਧੋਖੇ ਦੇ ਵਿੱਚ ਰੱਖਣਾ ਕਿਸੇ ਨੂੰ, ਸਭ ਤੋਂ ਵੱਡਾ ਜਿਹੜਾ ਪਾਪ ਆ। ਝੂਠ ਬੋਲਣਾ ਸਭ ਤੋਂ ਵੱਡਾ ਪਾਪ ਆ। ਪਰ ਅਸੀਂ ਸਾਰੇ ਆ, ਮੈਂ ਵੀ ਤੁਹਾਡੇ ਵਿੱਚ ਆਉਣਾ ਝੂਠ ਬੋਲਣ ਦੇ ਵਿੱਚ, ਸਾਰੇ ਆਪਾਂ ਝੂਠ ਬੋਲਦੇ ਹਾਂ। ਇਹ ਖਮਿਆਜਾ ਆਪਾਂ ਨੂੰ ਭੁਗਤਣਾ ਪੈ ਰਿਹਾ, ਭੁਗਤ ਰਹੇ ਹਾਂ ਸਾਰੇ, ਕੋਈ ਕਿਵੇਂ ਭੁਗਤ ਰਿਹਾ, ਕੋਈ ਕਿਵੇਂ ਭੁਗਤ ਰਿਹਾ। ਤੇ ਇਹ ਕਹਿਣ ਦਾ ਭਾਵ ਕਿ ਜਿਹੜੇ ਅਸੀਂ ਬੀਜ ਬੀਜਦੇ ਹਾਂ ਜਿਹੋ ਜਿਹਾ, ਉਹੋ ਜਿਹਾ ਫਲ ਸਾਨੂੰ ਮਿਲਦਾ ਗਾ। ਤੇ ਇਹਨਾਂ ਜਿਹੜੀਆਂ ਸਰਕਾਰਾਂ ਨੇ ਇਹ ਚਾਹੁੰਦੀਆਂ ਹੁੰਦੀਆਂ ਕਿ ਅਸੀਂ 5 ਸਾਲ ਲਈ ਜਾਂ 10 ਸਾਲ ਲਈ ਸੱਤਾ 'ਤੇ ਆ ਗਏ ਤਾਂ ਅਸੀਂ ਤਾਂ ਆਪਣਾ ਉਹ ਬਿਆਨ ਦਿੱਤਾ, ਉਹ ਬਿਆਨ ਦਿੱਤਾ, ਧੋਖੇ ਲਾਰੇ ਲਾ ਕੇ ਲੋਕਾਂ ਨੂੰ ਜਿਹੜਾ ਧਰਮ ਦੇ ਨਾਂ 'ਤੇ, ਮੈਂ ਪਹਿਲਾਂ ਕਹਿ ਕੇ ਜਾਤਾਂ ਦੇ ਨਾਮ 'ਤੇ, ਕਦੇ ਆਟਾ ਦਾਲ ਸਕੀਮ 'ਤੇ, ਕਦੇ ਲੋਕਾਂ ਨੂੰ ਕਿਵੇਂ ਲਾਰੇ ਲਾ ਕੇ ਜਿਹੜਾ ਸਰਕਾਰਾਂ ਤਾਂ ਬਣਾ ਜਾਂਦੇ ਨੇ, ਪਰ ਇਹਨਾਂ ਦਾ ਜਿਹੜਾ ਹਰਜਾਨਾ ਗਾ ਜਿਹੜਾ ਭੁਗਤਣਾ ਬਹੁਤ ਜਿਹੜਾ ਪਊਗਾ। ਇਹ ਪਰਮਾਤਮਾ ਦੀ ਜਿਹੜੀ ਮਾਰ ਹੁੰਦੀ ਹੈ ਨਾ, ਉਹ ਜਦੋਂ ਪੈਂਦੀ ਹੈ ਨਾ, ਫਿਰ ਬੰਦਾ ਰੋਂਦਾ ਪਛਤਾਉਂਦਾ, ਫਿਰ ਬੰਦਾ ਰੱਬ ਰੱਬ ਕਰਦਾ ਗਾ। ਫਿਰ ਤੁਸੀਂ ਕਰੀ ਜਾਓ, ਪਰ ਜਿਹੜਾ ਤੁਹਾਡੇ ਵਾਲਾ ਕੀਤਾ ਲੇਖਾ, ਉਹ ਤਾਂ ਪਰਮਾਤਮਾ ਨੇ ਲੈਣੀ ਆ। ਧੰਨਵਾਦ। ਤੁਸੀਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਇੰਨਾ ਕੁ ਸੀ ਕਿ ਬੰਦੇ ਦੇ ਆਖਰ ਜਿਹੜਾ ਅੰਦਰ ਹੁੰਦਾ ਗਾ ਸੱਚ, ਅੰਦਰ ਬੰਦਾ ਕਿੰਨਾ ਕੁ ਟਾਈਮ ਲੁਕੋ ਕੇ ਰੱਖ ਲਏ। ਕਹਿੰਦੇ ਹੁੰਦੇ ਆ ਨਾ, ਪਾਪ ਤਾਂ ਜੇ ਇੱਕ ਬੰਦਾ ਖੂਹ ਦੇ ਵਿੱਚ ਵੀ ਵੜ ਜਾਵੇ, ਵੀ ਉੱਥੋਂ ਜੇ ਆਪਾਂ ਉਹਨੂੰ ਢੱਕ ਵੀ ਦਈਏ, ਖੂਹ ਦੇ ਵਿੱਚੋਂ ਵੀ ਜਿਹੜਾ ਬਾਹਰ ਨਿਕਲ ਆਉਂਦਾ ਹੈਗਾ। ਇਹ ਇਹਨਾਂ ਦੇ ਖੂਹ ਨੇ ਜਿਹੜੇ ਅੰਦਰ ਪਾਪਾਂ ਦੇ ਜਿਹੜੇ ਭਰੇ ਪਏ ਨੇ, ਉਹ ਜਿਹੜੇ ਕਿਤੇ ਨਾ ਕਿਤੇ ਜ਼ਬਾਨ ਰਾਹੀਂ ਜਿਹੜੇ ਬਾਹਰ ਨਿਕਲ ਰਹੇ ਨੇ ਤੇ ਨਿਕਲਣਗੇ ਸਾਰਿਆਂ ਦੀ। ਤੇ ਜਿਨ੍ਹਾਂ ਨੇ ਸਾਰੀ ਕੌਮ ਦੇ ਨਾਲ, ਸਾਰੇ ਮਜ਼ਹਬ ਦੇ ਨਾਲ ਜਿਹੜੇ ਇਹ ਠੱਗੀਆਂ, ਲੜਾਉਣਾ, ਧੋਖੇ ਕਰਨਾ, ਲੋਕਾਂ ਨੂੰ ਲਾਰੇ ਲਾਉਣੇ, ਸਭ ਕੁਝ ਇਹਦੇ ਵਿੱਚ ਆ ਗਿਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।